Deep Matharu ਤੇ ਉਸ ਦੀ ਪਤਨੀ ਸੰਦੀਪ ਇੰਨੇ ਦਿਨੀ ਸੋਸ਼ਲ ਮੀਡੀਆ ਤੇ ਆਪਣੇ ਤਲਾਕ ਦੀਆਂ ਖਬਰਾਂ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹਨ ਤੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ ਸੰਦੀਪ ਪਿਛਲੇ ਲੰਬੇ ਸਮੇਂ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਉਸਨੇ ਆਪਣਾ ਅਲੱਗ ਤੋਂ YouTube channel ਵੀ ਬਣਾਇਆ ਹੈ ਤੇ ਸੰਦੀਪ ਹਰਗੁਣ ਦੇ ਨਾਮ ਤੋਂ ਇਹ ਚੈਨਲ ਉਹ ਚਲਾ ਰਹੀ ਹੈ। ਤੇ ਉੱਥੇ ਹੀ ਲੋਕਾਂ ਦੇ ਵੱਲੋਂ ਕਮੈਂਟ ਕਰਨ ਤੋਂ ਬਾਅਦ ਸੰਦੀਪ ਨੇ ਆਪਣੇ ਚੈਨਲ ਤੇ ਵਲੌਗ ਪਾ ਕੇ ਕਿਹਾ ਸੀ ਕਿ ਮੈਂ ਆਪਣੇ ਮੈਂ ਤੁਹਾਨੂੰ ਆਪਣੇ ਪੇਕੇ ਘਰ ਰਹਿਣ ਦਾ ਸੱਚ ਜ਼ਰੂਰ ਦੱਸਾਂਗੀ। ਤੇ ਉੱਥੇ ਹੀ ਦੀਪ ਮਠਾੜੂ ਨੇ ਖੁਦ ਵੀ ਕਿਹਾ ਸੀ ਕਿ ਸਾਡਾ ਡਿਵੋਰਸ ਨਹੀਂ ਹੋਇਆ, ਐਵੇਂ ਫਾਲਤੂ ਦੇ ਕਮੈਂਟ ਨਾ ਕਰੋ। ਤੇ ਹੁਣ ਦੀਪ ਮਠਾੜੂ ਨੇ ਸਾਲੇ ਯਾਨੀ ਕਿ ਸੰਦੀਪ ਦੇ ਭਰਾ ਨੇ ਆ ਕੇ ਸਾਰੀਆਂ ਗੱਲਾਂ ਤੋਂ ਪਰਦਾ ਚੱਕ ਦਿੱਤਾ ਹੈ ਤੇ ਵੱਡਾ ਸੱਚ ਵਲੌਗ ਦੇ ਜ਼ਰੀਏ ਲੋਕਾਂ ਨੂੰ ਦੱਸ ਦਿੱਤਾ ਹੈ, ਕਿਉਂਕਿ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਉਸ ਨੂੰ ਵੀ ਕੀਤੇ ਜਾ ਰਹੇ ਸਨ। ਤੁਸੀਂ ਸਕਰੀਨ ਤੇ ਚੱਲਦੇ ਦੇਖ ਸਕਦੇ ਹੋ। ਉਸ ਨੇ ਕਿਹਾ ਕਿ ਬਹੁਤ ਲੋਕਾਂ ਦੇ ਕਮੈਂਟ ਹਨ ਕਿ ਤੁਸੀਂ ਸੰਦੀਪ ਨੂੰ ਉਸ ਦੇ ਘਰ ਸਹੁਰੇ ਘਰ ਭੇਜੋ, ਤਾਂ ਉਸ ਨੇ ਕਿਹਾ ਕਿ ਥੋੜੀ ਬਹੁਤੀ ਗੱਲਬਾਤ ਸਾਡੀ ਸੰਦੀਪ ਦੇ ਸਹੁਰਾ ਪਰਿਵਾਰ ਦੇ ਨਾਲ ਹੋਈ ਹੈ, ਤਾਂ ਜੋ ਉਹ ਆਪਣੇ ਘਰ ਚੱਲ ਜਾਵੇ ਤੇ ਥੋੜੇ ਦਿਨਾਂ ਤੱਕ ਅਸੀਂ ਦੋਨੇ ਫੈਮਲੀਆਂ ਆਪਸ ਵਿੱਚ ਬੈਠ ਕੇ ਗੱਲਬਾਤ ਨਿਬੇੜ ਲਵਾਂਗੇ ਜੋ ਵੀ ਇਹਨਾਂ ਦੋਨਾਂ ਦੇ ਵਿੱਚ ਹੋਇਆ ਹੈ। ਤੇ ਉਸਨੇ ਕਿਹਾ ਕਿ ਜੇਕਰ ਗੱਲ ਕਰੇ ਤੋਂ ਬਿਨਾਂ ਅਸੀਂ ਸੰਦੀਪ ਨੂੰ ਘਰ ਭੇਜ ਵੀ ਦਿੰਦੇ ਹਾਂ, ਤਾਂ ਜੇਕਰ ਕੱਲ ਨੂੰ ਕੋਈ ਫਿਰ ਉਹਨਾਂ ਦੇ ਪਰਿਵਾਰ ਦੇ ਵਿੱਚ ਚੱਕਰ ਪੈ ਗਿਆ ਤਾਂ ਫਿਰ ਲੋਕਾਂ ਨੇ ਸਾਨੂੰ ਗਲਤ ਕਹਿਣਾ ਸੀ ਕਿ ਜਦ ਪਹਿਲਾਂ ਗਲਤ ਹੋਇਆ ਸੀ ਤਾਂ ਦੁਬਾਰਾ ਗੱਲ ਕਰਕੇ ਕਿਉਂ ਨਹੀਂ ਕੁੜੀ ਘਰ ਭੇਜੀ। ਤੇ ਇਸ ਕਰਕੇ ਬੰਦਾ ਦੋਨੇ ਪੰਨੇ ਫਸਦਾ ਹੈ ਤੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਜਵਾਬ ਦੇਣਾ ਵੀ ਔਖਾ ਹੁੰਦਾ ਹੈ। ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪਰਿਵਾਰ ਬੈਠ ਕੇ ਗੱਲਬਾਤ ਕਰ ਲੈਣ ਤੇ ਸੰਦੀਪ ਆਪਣੇ ਘਰ ਚਲੀ ਜਾਵੇ ਤੇ ਆਪਣੇ ਪਰਿਵਾਰ ਦੇ ਵਿੱਚ ਹੱਸਦੀ ਵਸਦੀ ਰਹੇ ਤੇ ਆਪਣੀ ਜ਼ਿੰਦਗੀ ਜਿਉਵੇ, ਕਿਉਂਕਿ ਸਾਡਾ ਕਿਹੜਾ ਕੋਈ ਵੱਡਾ ਝਗੜਾ ਹੋਇਆ ਹੈ ਤੇ ਨਿੱਕੀਆਂ ਮੋਟੀਆਂ ਗੱਲਾਂ ਪਰਿਵਾਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਹੁੰਦੀਆਂ ਰਹਿੰਦੀਆਂ ਹਨ। ਤੇ ਅਸੀਂ ਵੀ ਦੋਨਾਂ ਨੂੰ ਬੈਠ ਕੇ ਸਮਝਾਵਾਂਗੇ ਤੇ ਜੋ ਵੀ ਗਲਤੀਆਂ ਹੋਈਆਂ ਹਨ ਉਹਨਾਂ ਨੂੰ ਦੁਬਾਰਾ ਨਾ ਕਰਨ ਤੇ ਅਸੀਂ ਜਲਦ ਹੀ ਪਰਿਵਾਰ ਨਾਲ ਬੈਠ ਕੇ ਸੰਦੀਪ ਨੂੰ ਘਰ ਭੇਜ ਦੇਵਾਂਗੇ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।